ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੰਡੀਗੜ੍ਹ ਯੂਨੀਵਰਸਿਟੀ ਜਿਹੜਾ ਮੋਰਚਾ ਆ, ਉਹਦੀ ਲਗਭਗ ਸਮਾਪਤੀ ਹੋ ਜਾਣੀ ਹੈ। ਸੋ ਆਪਾਂ ਉੱਥੇ ਪਹੁੰਚੇ ਆ ਤੇ ਉਹ ਤੁਹਾਨੂੰ ਦਿਖਾਲਦੇ ਆ। ਇਸ ਵੇਲੇ ਲੰਗਰ ਲੱਗੇ ਪਏ ਆ ਤੇ ਸਟੂਡੈਂਟ ਜਿਹੜੇ ਲੰਗਰ ਛਕਦੇ ਆ। ਇੱਧਰ ਭੈਣ ਜੀ ਨੇ ਬਹੁਤ ਜ਼ਿਆਦਾ ਯੋਗਦਾਨ ਇੱਦਾਂ ਆਪਣਾ ਪਾਇਆ। ਇੱਧਰਲੇ ਪਾਸੇ ਵੀ ਦੇਖੋ, ਆਹ ਸਟੂਡੈਂਟ ਖੜੇ ਆ। ਉਧਰ ਉਹ ਪਰਲੇ ਪਾਸੇ ਪੱਕਦੇ ਸੀ ਲੰਗਰ ਤੇ ਆ ਤੁਹਾਨੂੰ ਨਾਲ ਨਾਲ ਦਿਖਾਲਦੇ ਆ ਹੋਰ ਤਸਵੀਰਾਂ।
ਚਾਹ ਪਾਣੀ ਹੈ, ਚਾਹ।
ਆਹ ਵੀਰ ਦੇਖ ਲਓ, ਸੇਵਾ ਕਰ ਰਹੇ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਉਧਰ ਆ ਜਾਓ ਜੋੜੇ ਖੋਲ ਕੇ।
ਹਾਂਜੀ, ਵਧਾਈਆਂ ਬਾਬਾ ਜੀ, ਬਾਬਾ ਜੀ ਵਧਾਈਆਂ ਲੈ ਲਓ।
ਭਾਈ ਵਧਾਈਆਂ, ਵਧਾਈਆਂ ਵੀਰ ਤੈਨੂੰ ਬਹੁਤ ਬਹੁਤ।
ਹਾਂ, ਉਹ ਚੜ੍ਹਦੀ ਕਲਾ 'ਚ। ਇਹ ਵੀਰ ਜੀ ਪਹਿਲੇ ਦਿਨ ਤੋਂ ਸੇਵਾ ਕਰ ਰਹੇ, ਪਹਿਲੇ ਦਿਨ ਤੋਂ।
ਆਉਂਗੇ ਨਹੀਂ ਵਾਪਸ।
ਇੱਧਰਲੇ ਪਾਸੇ ਨੂੰ ਹੁਣ ਤੁਹਾਨੂੰ ਦਿਖਾ ਦਈਏ ਸਟੂਡੈਂਟ, ਮੈਨੂੰ ਲੱਗਦਾ ਜੋੜੇ ਲਾਹੁਣੇ ਪੈਣੇ ਜਾਂ ਇੱਥੋਂ ਹੀ ਕਰ ਲੈਂਦੇ ਆ। ਬੂਟ ਵੀ ਇੱਕ ਅੱਜ ਉਦਾਂ ਦੇ ਪਾ ਹੋ ਗਿਆ ਭਰਾਵਾ, ਉਹ ਲਾਹੁਣ ਨੂੰ 5-10 ਮਿੰਟ ਲੱਗ ਜਾਂਦੇ ਆ। ਇੱਥੋਂ ਕੀ ਤੁਹਾਨੂੰ ਦਿਖਾ ਦਿੰਦੇ ਆ। ਉਹ ਪਰਲੀ ਸਾਈਡ ਨੂੰ ਦੇਖ ਲਓ। ਸਟੂਡੈਂਟ ਇਸ ਵੇਲੇ ਪ੍ਰਸ਼ਾਦਾ ਚੱਲ ਕੀ ਰਿਹਾ ਆ, ਦਿਖਾ ਲਈਏ। ਇੱਧਰ ਦੇਖੋ, ਉਹ ਰਾਇਤਾ ਨਾਲ ਖੀਰ ਨਾਲ ਸਬਜ਼ੀ ਕਾਹਦੀ ਆ ਭਾਜੀ? ਮਿਕਸ ਸਬਜ਼ੀ ਨਾਲ ਉਹ ਲੱਸੀ ਦਾ ਗਲਾਸ ਪਿਆ। ਐਦਾਂ ਦੀ ਲੱਸੀ ਤੁਹਾਨੂੰ ਪਿੰਡ ਵੀ ਨਹੀਂ ਮਿਲਦੀ, ਇਦਾਂ ਦੀ ਇੱਥੇ ਪਹੁੰਚ ਗਈ ਆ। ਆਹ ਦੇਖ ਲਓ, ਗਾਂਹ ਤੋਂ ਗਾਂਹ ਤੁਰੇ ਜਾਂਦੇ ਆ। ਇਸ ਵੇਲੇ ਮੋਰਚੇ ਦੇ ਵਿੱਚ ਜਿਹੜੇ ਸਟੂਡੈਂਟ ਆ ਦੇਖੋ, ਇਹਨਾਂ ਨੇ ਯੋਗਦਾਨ ਪਾਇਆ ਤੇ ਅੱਜ ਮਹਾਰਾਜ ਨੇ ਚੜ੍ਹਦੀ ਕਲਾ ਵਿੱਚ।
ਵੀਰ ਵਾਹਿਗੁਰੂ ਜੀ।
ਮੋਰਚੇ ਦਾ ਅੱਜ ਅਖੀਰਲਾ ਦਿਨ, ਅੱਜ ਸਮਾਪਤੀ ਹੋ ਜਾਣੀ ਹੈ। ਤੇ ਇੱਧਰ ਵੀਰ ਭਰਾ ਆਪਣੇ ਉੱਪਰ ਦੀ ਹੋ ਜਾਂਦੇ ਭਾਈ। ਉਹ ਬਾਬਾ ਜੀ ਪਹਿਲੇ ਦਿਨ ਤੋਂ ਮੋਰਚੇ 'ਚ ਡਿਊਟੀਆਂ ਦਿੰਦੇ ਰਹੇ, ਪਹਿਲੇ ਦਿਨ ਤੋਂ ਡਟ ਕੇ ਬੈਠੇ ਰਹੇ ਸਟੂਡੈਂਟ ਨਾਲ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਬਾਬਾ ਜੀ ਨੇ ਵੀ ਬੜੀ ਸਮਾਧੀ ਲਾਈ ਇੱਥੇ, ਚੌਂਕੜੀ ਮਾਰ ਕੇ ਬੈਠੇ ਰਹੇ ਨਾਲ ਹੀ ਨੌਜਵਾਨਾਂ ਦੇ। ਹੁਣ ਮੈਂ ਉਹ ਤੁਹਾਨੂੰ ਕਿੱਦਾਂ ਉੱਧਰ ਇੱਦਾਂ ਦਿਖਾ ਦਿੰਦੇ। ਮੈਂ ਯਾਰ ਸ਼ੂ ਨਹੀਂ ਲਾਹੁਣੇ ਹੈਗੇ, ਹਾਂ, ਤੁਹਾਨੂੰ ਪਹਿਲਾਂ ਦੱਸ ਦੇਵਾਂ, ਵਿੱਚ ਨਹੀਂ ਮੈਂ ਜਾ ਸਕਦਾ ਕਿਉਂਕਿ ਟਾਈਟ ਜਿਹਾ ਕੰਮ ਆ।
ਉੱਧਰ ਲੰਗਰ ਛਕਦਿਆਂ ਨੂੰ ਡਿਸਟਰਬ ਤਾਂ ਨਹੀਂ ਕਰਨਾ ਚਾਹੀਦਾ, ਪਰ ਭਾਜੀ ਨੂੰ ਪੁੱਛ। ਭਾਜੀ, ਜਿੱਦਾਂ ਮੋਰਚੇ ਤੋਂ ਪਹਿਲਾਂ ਕਦੇ ਸੋਚਿਆ ਸੀ ਇਹ ਸੜਕ ਤੇ ਬਹਿ ਕੇ ਆਪਾਂ ਪ੍ਰਸ਼ਾਦਾ ਛਕਾਂਗੇ?
ਨਹੀਂ, ਨਹੀਂ ਬਾਈ, ਨਹੀਂ ਸੋਚਿਆ।
ਹਾਂਜੀ?
ਨਹੀਂ ਸੋਚਿਆ ਬਾਈ, ਨਹੀਂ ਸੋਚਿਆ।
ਦੇਖ ਲਾ, ਬਾਬੇ ਨੇ ਬਿਠਾ ਦਿੱਤੇ ਕਿ ਨਹੀਂ ਆਹ ਲੰਗਰ 'ਚ। ਹਾਂਜੀ, ਆਹ ਮਾਤਾ ਜੀ ਨੇ ਬਈ ਸਨਮਾਨ ਕੀਤਾ ਬੱਚਿਆਂ ਨੂੰ। ਮੈਂ ਕਿਹਾ ਖੀਰ ਕਿੱਦਾਂ, ਸਵਾਦ ਆ? ਮਿੱਠਾ ਮੁੱਠਾ ਤਾਂ ਨਹੀਂ ਜ਼ਿਆਦਾ?
ਨਾ, ਮਿੱਠਾ ਤਾਂ ਚਾਹੀਦਾ, ਤਾਂ ਹੀ ਤਾਂ ਫਿਰ ਇਕੱਠੇ ਹੋਵਾਂਗੇ ਮਿੱਠੇ ਖਾਣ।
ਹਾਂਜੀ, ਉਹ ਕਹਿੰਦੇ ਨਿਆਣੇ ਮਿੱਠੇ ਹੋਣੇ ਚਾਹੀਦੇ ਆ। ਹਾਂ। ਇਹ ਐਸ ਵੇਲੇ ਤੁਹਾਨੂੰ ਵਸਦੇ ਆ ਸਾਰੇ ਉੱਧਰ। ਆਹ ਦੇਖ ਲਓ ਸਟੂਡੈਂਟ ਦਾ ਇੱਧਰ ਆਪਣੇ ਨਾ, ਆਹ ਵੀ ਸਟੂਡੈਂਟ ਆਏ ਆ, ਇਹਨਾਂ ਨਾਲ ਵੀ ਗੱਲਬਾਤ। ਵੀਰ, ਕਿੱਥੋਂ ਆਏ ਤੁਸੀਂ?
ਅਸੀਂ ਜੀ ਖਾਲਸਾ ਕਾਲਜ ਤੋਂ, ਸੈਕਟਰ ਨਹੀਂ, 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 ਨਹੀਂ।
ਖਾਲਸਾ ਕਾਲਜ ਜਲੰਧਰ ਵਾਲੇ ਸਾਡੇ? ਅੱਛਾ।
26 ਸੈਕਟਰ ਚੰਡੀਗੜ੍ਹ ਤੋਂ ਜੀ।
ਠੀਕ ਆ, ਮੈਂ ਕਿਹਾ ਸਾਡੇ ਜਲੰਧਰ ਹੀ ਆ ਇਕੱਲਾ। ਨਹੀਂ, ਠੀਕ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਕਹਿੰਦੇ ਆ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ, ਸੈਕਟਰ 26, ਚੰਡੀਗੜ੍ਹ।
ਭਾਈ, ਜਿੱਦਾਂ ਮੁੱਛਾਂ ਤੇਰੀਆਂ ਬਹੁਤ ਇਦਾਂ ਚੱਕਵੀਆਂ, ਇਹ ਕੀ ਚੱਕਰ ਕੀ ਆ?
ਇਹ ਫਿਰ ਬਸ ਨਹੀਂ, ਵੈਸੇ ਮੁੱਛਾਂ ਰੱਖਣੀਆਂ ਚਾਹੀਦੀਆਂ।
ਸ਼ੌਕੀਨ, ਸ਼ੌਕੀਨ? ਹਾਂ।
ਪਸੰਦ ਹੈਗੀਆਂ ਰੱਖਣੀਆਂ।
ਨਹੀਂ, ਇਹ ਵੀਰ ਉਦਾਂ ਹੀ ਇਦਾਂ ਮੁੜ ਜਾਂਦੀਆਂ ਕਿ ਇਹਨਾਂ ਨੂੰ ਲਵਾਉਣਾ ਹੁੰਦਾ ਕੁਛ?
ਨਹੀਂ, ਵੈਸੇ ਬਸ ਇਹ ਆਪਣਾ ਸਟਾਈਲ ਹੀ ਆ, ਇਹ ਆਪੇ ਕਰ ਲਈਦਾ, ਬਹੁਤਾ ਦੱਸੀਦਾ ਨਹੀਂ।
ਹਾਏ ਹਾਏ, ਮੁੰਡੇ ਦੀ ਪੱਗ ਵੀ ਦੇਖੋ ਬਈ, ਇਹ ਲਾਉਂਦਾ ਘੰਟਾ ਡੇਢ ਘੰਟਾ ਪੱਗ ਤੇ। ਕਿੰਨੇ ਚਿਰ ਚ ਬੰਨ੍ਹ ਲੈਣਾ?
ਨਹੀਂ, ਹੁਣ ਤਾਂ ਵੈਸੇ ਰੋਜ਼ ਬੰਨ੍ਹੀ ਦੀ ਆ, ਤਾਂ 20 ਕੁ ਮਿੰਟ ਲੱਗਦੇ।
ਸ਼ੀਸ਼ਾ ਐਨ ਕਹਿੰਦਾ ਹੋਣਾ ਵੀ ਆ ਗਿਆ ਹੁਣ, ਇਹ ਮੇਰੀ ਖੈਰ ਹੈ ਨਹੀਂ। ਹਨਾ, ਆਹ ਤੇ ਪੱਗ ਦੇਖ ਲਓ ਕਿੰਨੀ ਖਰੀ ਬੰਨ੍ਹੀ ਹੈ ਮੁੰਡੇ ਨੇ। ਇੱਧਰ ਦੇਖੋ ਬਜ਼ੁਰਗ ਜਿਹੜੇ ਆ, ਉਹ ਵੀ ਛਕ ਰਹੇ ਆ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਲਦਾ ਮੈਂ ਅੱਗੇ ਜਾ ਕੇ। ਆਹ ਵੀਰ ਦੇਖ ਲਓ, ਦੁੱਧ ਨੂੰ ਉਬਾਲਾ ਦਵਾ ਰਿਹਾ। ਭਾਈ, ਖੀਰ ਬਣਾਉਣ ਲੱਗੇ?
ਨਹੀਂ ਬਾਈ ਜੀ, ਆਪਣੇ
ਖੋਆ। ਮਤਲਬ ਠੰਡ ਆ ਗਈ ਤਾਂ ਕਰਕੇ। ਭਾਈ, ਇਹ ਤੁਸੀਂ ਇੱਥੇ ਸਟੂਡੈਂਟ ਆ? ਭਾਈ, ਇੱਥੇ ਤਾਂ ਖੋਆ ਬਣਾਉਣ ਦਾ ਵੀ ਕੋਰਸ ਕਰਾਉਂਦੇ ਆ?
ਇਹ ਅਸੀਂ ਆਪਣੀ
ਅੱਛਾ, ਉਦਾਂ ਹੀ। ਅੱਛਾ, ਧਰਨੇ 'ਚ ਸਾਰਾ ਕੁਝ ਸਿੱਖ ਲੈਂਦਾ ਬੰਦਾ। ਸਹੀ ਆ ਭਾ ਦੀ ਗੱਲ। ਆਹ ਭਾਜੀ ਵੀ ਪਹਿਲਾਂ ਖੁਰਪਣਾ ਮਾਰਦਾ ਸੀ। ਭਾਈ, ਪਹਿਲਾਂ ਕਦੇ ਬਣਾਇਆ?
ਹਾਂਜੀ, ਪਰ ਇੱਥੇ ਬਣਾਉਣਾ ਸਿੱਖਿਆ ਜੀ।
ਨਹੀਂ, ਉਦਾਂ ਕਿਤੇ ਘਰ ਜਦੋਂ ਇੱਥੇ ਪੜ੍ਹਦੇ ਤੁਸੀਂ? ਹਾਂ, ਪੜ੍ਹਦੇ। ਜਦੋਂ ਘਰ ਗਏ ਹੋ, ਮੰਮੀ ਕਿਤੇ ਮਤਲਬ ਖੋਆ ਮਾਰਦੀ ਮਾਰਦੀ ਥੱਕ ਜਾਵੇ, ਕਹਿੰਦੀ ਆ 5 ਕੁ ਮਿੰਟ ਕੜਛੀ ਮਾਰੀਂ, ਉਸ ਹਿਸਾਬ ਨਾਲ ਤਜਰਬਾ ਹੋ ਜਾਂਦਾ।
ਵੀਰੇ, 4-4 ਘੰਟੇ ਸਾਨੂੰ ਹੀ ਮਾਰਨਾ ਪੈਂਦਾ ਸੀ।
ਨਹੀਂ, ਮੈਂ ਤਾਂ ਸਾਹ ਨਿੱਕਾ ਹੁੰਦਾ ਦਬਾਉਂਦਾ ਰਿਹਾ। ਮੰਮੀ ਨੇ ਕਹਿਣਾ ਮੈਂ 1 ਮਿੰਟ ਆਈ ਆ, ਖੁਰਪਣਾ ਮਾਰੀ, ਥੱਲੇ ਨਾ ਲੱਗ ਜਾਵੇ।
ਮਾਰਨਾ ਪੈਂਦਾ ਜੀ, ਮਾਰਨਾ। ਧਰਨੇ ਸਿੱਖੀ ਜਾਂਦੀ ਹੈ। ਇਹ ਉਹ ਡਿਗਰੀ ਹੈ ਜਿਹੜੀ ਇੱਥੇ ਮਿਲਦੀ। ਸਹੀ ਗੱਲ।
ਇਹ ਸਰਟੀਫਿਕੇਟ ਮਿਲਣਾ ਭਾਈ। ਵੀਰ ਕਹਿੰਦਾ ਵੀ ਜਿੱਤ ਹੋ ਗਈ ਆ ਹੁਣ। ਵਧਾਈਆਂ ਭਾਜੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ। ਹਾਂ, ਤੇ ਦੂਜੀ ਗੱਲ ਇਹ ਵੀ ਪ੍ਰਮਾਤਮਾ ਤੁਹਾਡਾ ਖੋਆ ਜਿਹੜਾ ਸਵਾਦ ਬਣਾਵੇ, ਉਹ ਵੀ ਨਾਲ ਹੀ ਚੜ੍ਹਦੀ ਕਲਾ 'ਚ। ਹੈ ਕਿੱਥੋਂ ਵੀਰ ਤੁਸੀਂ?
ਮੈਂ ਬਠਿੰਡਾ ਤੋਂ ਜੀ।
ਬਠਿੰਡੇ ਤੋਂ? ਠੀਕ ਹੈ ਵੀ। ਹਨੇਰੇ ਵਿੱਚ ਤਸਵੀਰਾਂ।
ਦਿਖਾਉਂਦੇ ਤੁਹਾਨੂੰ ਅੱਜ ਕੀ ਮਾਹੌਲ ਹੈ ਇਸ ਵੇਲੇ। ਇਹ ਅੱਜ ਦਾ ਬਲੌਗ ਹੈ। ਉਹ ਬਾਬਾ ਜੀ ਦੀ ਗੱਡੀ ਖੜੀ ਆ ਜੇ, ਉਹ ਦੇਖੋ ਜੀ, ਉਹਦੇ ਉੱਤੇ ਪੋਸਟਰ ਹੀ ਲਾਤਾ ਬਾਬਾ ਜੀ ਨੇ। ਉਹ ਲੱਗਦਾ ਕੋਈ ਰਾਤ ਨੂੰ ਲਾ ਗਿਆ ਬਾਬਾ ਜੀ ਦਾ ਪੋਸਟਰ, ਜਿਹੜੀ ਵੀਡੀਓ ਪਾਈ ਸੀ ਆਪਾਂ। ਇੱਧਰ ਅੱਗੇ ਚੱਲਦੇ ਆ ਜੀ। ਆ ਪ੍ਰਸ਼ਾਦਾ ਛਕ ਰਹੇ ਆ ਮੁੰਡੇ, ਸਬਜ਼ੀ ਆਹ ਨਾਲ ਖੀਰ ਵੀ ਆ।
ਨਾਲ ਖੀਰ ਵੀ ਹੈ।
ਵੀਰ ਜੇ ਖਾਣੀ ਖੀਰ ਇੱਥੇ ਆਉਣਾ ਪਊ, ਇੱਥੇ ਆਉਣਾ ਪਊ। ਇਸ ਵੇਲੇ ਸਨਮਾਨ ਹੋ ਰਿਹਾ ਬੱਚਿਆਂ ਦਾ, ਉਧਰ ਮੈਂ ਤੁਹਾਨੂੰ ਦਿਖਾਲਦਾ ਵੀ ਆ।
ਮਹਾਰਾਜ, ਇੱਥੇ ਵਕੀਲ ਸਾਹਿਬ ਵੀ ਆਏ ਤੇ ਜੱਜ ਸਾਹਿਬ ਵੀ ਆਏ ਆ।
ਉਹ ਗੱਲ ਨਹੀਂ ਰਹੀ ਮੈਂ ਕਿਹਾ ਤੇ ਉਹ ਇਦਾਂ ਮੈਂ
ਸਤਿ ਸ਼੍ਰੀ ਅਕਾਲ ਜੀ।
ਆਏ ਆਪਣੇ Monty Mann ਨੇ ਬੜੇ ਵਧੀਆ ਸੱਚ ਹੱਕ ਦੀ ਗੱਲ।
ਹਾਂਜੀ, ਚੜ੍ਹਦੀ ਕਲਾ ਜੀ?
ਪੂਰੀ ਚੜ੍ਹਦੀ ਕਲਾ ਜੀ, ਪੂਰੀ ਚੜ੍ਹਦੀ।
ਖੁਸ਼ੀ ਹੋਈ ਜਦੋਂ ਕੱਲ ਵੀਡੀਓ ਦੇਖੀਆਂ ਜੀ?
ਮੈਂ ਕਹਿੰਦਾ ਇੰਨੀ ਖੁਸ਼ੀ ਹੋਈ ਵੀ ਖੁਸ਼ੀ ਸਭ ਤੋਂ ਵੱਡੀ ਇਸ ਗੱਲ ਦੀ ਹੋਈ ਵੀ ਅਸੀਂ ਜਿਹੜੀ ਗੱਲ ਸੋਚਦੇ ਹੁੰਦੇ ਸੀਗੇ ਵੀ ਜਿਹੜੇ ਹੁਣ ਸੰਘਰਸ਼ੀਲ ਜਿਹੜੇ ਲੋਕ ਆ, ਸਾਥੀ ਆ, ਵੀ ਜਦੋਂ ਇਹ ਚਲੇ ਜਾਣਗੇ ਤਾਂ ਅੱਗੇ ਕੀ ਬਣੂਗਾ, ਤਾਂ ਸਾਡੇ ਮਨ ਦੇ ਵਿੱਚੋਂ ਇਹ ਵਜਨ ਖਤਮ ਹੋ ਗਿਆ ਵੀ ਇਹ ਪੰਜਾਬ ਦੀ ਅਗਵਾਈ ਕਰਨ ਵਾਲੀ ਜਿਹੜਾ ਨੌਜਵਾਨ ਆ ਵੀ ਉਹ ਦੁਬਾਰਾ ਜਿਹੜਾ ਅੱਗੇ ਆ ਚੁੱਕਿਆ ਤੇ ਹੁਣ ਸਾਨੂੰ ਕੋਈ ਖਤਰਾ ਨਹੀਂ ਹੈਗਾ।
ਵਾਕਈ। ਸਾਂਭਣਗੇ ਹੁਣ ਇਹ।
ਜਿਹੜੀ ਸਾਡੀ ਲੜਾਈ ਆ ਮੁੱਦਿਆਂ ਦੀ ਲਾ ਲਓ, ਜਿਹੀ ਜੀ ਮਰਜ਼ੀ ਲੜਾਈ ਲਾ ਲਓ, ਵੀ ਉਹਨੂੰ ਲੈ ਕੇ ਅੱਗੇ ਜਾਣ ਵਾਲੇ ਸਾਡੇ ਕੋਲ ਹੈਗੇ ਆ। ਹੁਣ ਅਸੀਂ ਨਿਸ਼ਚਿੰਤ ਹੋ ਗਏ।
ਮਤਲਬ ਕੋਈ ਕੱਲ੍ਹ ਨੂੰ ਇਦਾਂ ਗਲਤ ਕਰਨ ਲੱਗਦੇ ਆ ਤੇ ਖੜੇ ਹੋਣਗੇ ਨੌਜਵਾਨ ਮੂਹਰੇ?
ਬਿਲਕੁਲ ਖੜੇ ਹੋਣਗੇ ਤੇ ਪੰਜਾਬ ਬਿਲਕੁਲ ਬੁਲੰਦੀਆਂ ਤੇ ਜਾਊਗਾ। ਜੋ ਪੰਜਾਬ ਚਾਹੁੰਦਾ ਹੈ, ਜੋ ਅਰਦਾਸ ਹੁੰਦੀ ਆ, ਉਹ ਵੀ ਸਾਰਾ ਕੁਝ ਮਿਲੂਗਾ, ਕਿਉਂਕਿ ਜਦੋਂ ਇਹੋ ਜਿਹੇ ਜਿਨ੍ਹਾਂ ਦੇ ਮਨਾਂ ਦੇ
ਕਿਉਂਕਿ ਪੰਜਾਬੀ ਤੇ ਮੰਗਦੇ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਇੱਥੇ ਇਹਨਾਂ ਨੇ ਦਿਖਾਤਾ ਵੀ ਸਰਬੱਤ ਨੂੰ ਨਾਲ ਲੈ ਕੇ ਕਿਵੇਂ ਸਰਬੱਤ ਦਾ ਜਿਹੜਾ ਭਲਾ ਹੋਣਾ। ਇਹ ਬਿਲਕੁਲ ਬਹੁਤ ਵਧੀਆ। ਤੇ ਮੇਰਾ ਖਿਆਲ ਆ ਵੀ ਇਹ ਜਿਹੜੀ ਇਹਨਾਂ ਦੀ ਇਹ ਐਜੀਟੇਸ਼ਨ ਉਰੇ ਹੋਈ ਆ ਨਾ, ਇਹਨੂੰ ਦੁਨੀਆ ਭਰ ਦੇ ਸੰਘਰਸ਼ੀਲ ਲੋਕਾਂ ਨੇ ਬੜੇ ਧਿਆਨ ਦੇ ਨਾਲ ਦੇਖਿਆ, ਬਹੁਤ ਧਿਆਨ ਦੇ ਨਾਲ।
ਨਵੇਂ ਨਿਆਣਿਆਂ ਵਿੱਚ ਜੋਸ਼ ਵੀ ਜੀ ਗਾਂਹ ਇਹਨਾਂ ਤੋਂ ਸਿੱਖਣ ਨੂੰ ਮਿਲੂਗਾ ਵੀ ਜੇ ਇਹ ਕਰ ਸਕਦੇ ਸਾਨੂੰ ਕੀ ਗੱਲ ਆ।
ਬਾਹਰੋਂ ਵੀ ਸਾਨੂੰ ਮੈਸੇਜ ਆਉਂਦੇ ਰਹੇ ਆ ਵੀ ਵਾਕਈ ਕਮਾਲ ਕਰਤੀ। ਖਾਸ ਤੌਰ ਤੇ ਜਿਹੜੇ ਨੌਜਵਾਨ, ਖਾਸ ਤੌਰ ਤੇ ਜਿਹੜਾ ਕੁੜੀਆਂ ਦਾ ਜੋਸ਼ ਦੇਖਣ ਨੂੰ ਮਿਲਿਆ ਨਾ, ਉਹ ਵਾਕਈ ਬੜਾ ਫਖਰ ਵਾਲੀ ਗੱਲ ਆ।
ਬਾ ਕਮਾਲ ਜੀ।
ਤੇ ਸਾਡੀ ਕੌਮ ਲਈ ਫਖਰ ਵਾਲੀ ਗੱਲ ਆ ਤੇ ਸਾਨੂੰ ਇਹ ਤੇ ਬਹੁਤ ਖੁਸ਼ੀ ਆ ਇਸ ਗੱਲ ਦੀ।
ਬਹੁਤ ਬਹੁਤ ਧੰਨਵਾਦ ਜੀ। ਅੱਗੇ ਇੱਧਰ ਸਟੂਡੈਂਟ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਦਾ ਅੱਜ ਤੁਹਾਨੂੰ ਲੱਗ ਰਿਹਾ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਸਾਡੀ ਜਿੱਤ ਹੋਈ ਹੈ।
ਚਲੋ ਮਹਾਰਾਜ ਚੜ੍ਹਦੀ ਕਲਾ ਚ। ਕਿਹੜੀ ਕਲਾਸ ਦੇ ਸਟੂਡੈਂਟ ਆ ਤੁਸੀਂ?
Masters Public Administration. PhD Punjabi.
ਅੱਛਾ ਜੀ, ਮੇਰੇ ਤੋਂ ਉੱਤੋਂ ਹੀ ਲੰਘੀ ਜਾਂਦੀਆਂ, ਮੈਨੂੰ ਵੀ ਸਮਝ ਲੱਗਦੀਆਂ।
ਇੱਧਰ ਦੇਖੋ, ਆ ਵੀ ਸਟੂਡੈਂਟ ਇੱਧਰ ਬੈਠੇ ਆ। ਇੱਧਰ ਸਨਮਾਨ ਹੋ ਰਿਹਾ ਆ। ਆਹ ਬਾਬਾ ਵੀਰ ਜੀ, ਇਹ ਵੀਰ ਜੀ ਵੀ ਆਉਂਦੇ ਰਹੇ। ਕੁੰਡੇ ਵਾਲਾ ਬਾਬਾ ਵੀ ਆ ਗਿਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖਣ।
ਪੁੱਛ ਲਓ ਜੀ, ਘਰਾਂ 'ਚ ਹੋਈ ਤੋਂ ਆਉਂਦਾ ਕਿੱਥੋਂ।
ਆ ਵੀਰ ਵੀ ਬਹੁਤ ਬਈ ਇੱਥੇ ਆਣ ਕੇ ਜ਼ਿੰਮੇਵਾਰੀ ਨਾਲ। ਵੀਰ, ਆਪਣਾ ਮਾੜਾ ਪਿੰਡ ਦੱਸ ਦਿਓ।
ਪਿੰਡ ਸਲੇਮਪੁਰ ਕਲਾਂ ਜੀ, ਜ਼ਿਲ੍ਹਾ ਮੋਹਾਲੀ ਜੀ।
ਠੀਕ ਹੈ ਜੀ। ਤੇ ਕਿੰਨੇ ਕਿਲੋਮੀਟਰ ਹੈ ਇੱਥੋਂ?
ਉਰੇ ਤੇ ਮੈਂ ਕਹਿੰਦਾ ਹੋਊਗਾ ਜੀ 20 ਕਿਲੋਮੀਟਰ, 20-25 ਕਿਲੋਮੀਟਰ ਹੋਊਗਾ ਜੀ।
ਤੇ ਇੱਥੇ ਆਉਂਦੇ ਹੁੰਦੇ ਸੀ ਰੋਜ਼?
ਹਾਂਜੀ, ਇੱਥੇ ਆਉਂਦੇ ਜੀ।
ਆਹ ਦੇਖ ਲਓ ਵੀ ਸੰਘਰਸ਼ੀ ਯੋਧੇ ਇਹਨਾਂ ਨੂੰ ਕਹਿੰਦੇ ਆ। ਵੀਰ ਦੇਖ ਲਓ, ਇਹਦੇ ਸਾਈਕਲ ਦੇ ਉੱਤੇ ਆਪ ਚਲਾ ਕੇ 20 ਕਿਲੋਮੀਟਰ। ਅੱਛਾ, ਬੈਟਰੀ ਕਰਾ ਰੱਖੀ ਹੈ, ਪਰ ਫੇਰ ਵੀ ਹੌਸਲਾ ਤਾਂ ਚਾਹੀਦਾ ਜੀ। ਹਾਂ, ਹੌਸਲਾ ਤਾਂ ਚਾਹੀਦਾ ਜੀ।
ਕਿਸਾਨੀ ਸੰਘਰਸ਼ ਮਾ ਵੀ ਪੂਰੇ ਆਂਦੇ ਰਹੇ ਆ ਇਹ ਬਾਬਾ ਲਾਭ ਸਿੰਘ ਚੌਂਕ ਪਰ।
ਦਿੱਲੀ ਜੀ, ਦਿੱਲੀ ਵੀ ਗਏ। ਸਾਡੇ ਨਾਲ ਜੁੜੇ ਹੋਏ, ਸ਼ੁਰੂ ਤੋਂ ਜੁੜੇ ਹੋਏ।
ਠੀਕ ਹੈ ਜੀ।
ਜਦ ਇਹ ਹੈਂਡਲ ਨਾਲ ਚਲਾਉਂਦੇ ਤੇ ਅਸੀਂ ਤਾਂ ਹੁਣ ਅੱਜ ਖਿਆਲ ਕਰਿਆ, ਇਹ ਬੜਾ ਸੋਹਣਾ ਇਹਨਾਂ ਨੇ ਆਹ
ਚੜ੍ਹਦੀ ਕਲਾ ਵੀ ਰਹਿੰਦੇ ਹਮੇਸ਼ਾ।
ਅੱਛਾ, ਪਹਿਲਾਂ ਹੈਂਡਲ ਨਾਲ ਚਲਾ ਕੇ ਵੀ ਆਉਂਦੇ ਰਹੇ ਆ?
ਹਾਂਜੀ, ਜਦ ਕਿਸਾਨੀ 'ਚ ਜਦ ਹੈਂਡਲ ਤਾਂ।
ਠੀਕ ਹੈ ਜੀ।
ਇਹ ਕੱਢੇ ਹੋਏ ਆ, ਦੇਖੋ ਇਹ।
ਅਸੀਂ ਤਾਂ ਹੁਣ ਦੇਖ
ਇਹ ਤਾਂ ਹੁਣ ਉੱਤੇ ਲਵਾਈ ਹੈ ਇਹਨਾਂ ਨੇ।
ਠੀਕ ਹੈ ਜੀ। ਚਲੋ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ।
ਡਟੇ ਪਏ ਆ।
ਮੇਨ ਬਾਬਾ ਜੀ ਆ।